ਓ ਗੱਗੂ, ਆ ਮੱਲ ਕਿਵੇਂ ਆ, ਕਹਾ ਚੱਕੀ ਫਿਰਦਾ? ਚੋਬਰ ਨੇ ਮਾਰਤੀ ਸੈਂਤ, ਕਹਿੰਦਾ ਉਰੇ ਆ। ਕਈ ਦਿਨਾਂ ਬਾਅਦ ਉਤਰਿਆ ਗੱਗੂ ਕੇ ਵਾਲੇ ਪਾਸੇ। ਹਾਂਜੀ, ਜਿੰਦਰਾ ਫੜ ਲਿਆ ਉਹਨੇ। ਕੋਈ ਨਾ, ਮੈਂ ਬੱਸ ਵੀ ਚੜਨਾਗਾ, ਕਹਿ ਦਿੰਨਾ ਇਹਦਾ ਕੀ ਕਰੀ ਜਾਂਦਾਗਾ। ਤਕੜੀਆਂ ਮਾਸੀ, ਉਹ ਰੇਤਾ ਠੀਕ ਕਰਨਾ ਮਾਸੀ ਜਿੰਦਰੇ ਨਾਲ। ਉਹ ਗੱਗੂ ਕੀ ਹਾਲ ਆ? ਆ ਕੀ ਕਰੀ ਨਾ? ਹੋਰ ਚਾਚੇ, ਚੰਗੀ ਸਿਹਤ?
ਠੀਕ ਹੈ, ਵਧੀਆ।
ਚੱਲ ਵਧੀਆ ਚਾਹੀਦੀ ਆ ਭਾਈ।
ਬਾਰਾਂ ਬੋਰੋਂ ਬਦਲਾਂਗੇ ਇਹਨੂੰ।
ਹਾਂ, ਐਡੇ ਟੋਇਆਂ ਦੀ ਕੀ ਲੋੜ ਸੀ, ਐਡੇ ਐਡੇ ਕੁੱਟ ਕੇ ਲਾ ਰੱਖਿਆ ਬਾਈ ਗੱਗੂ ਨੌਜਵਾਨ ਨੇ। ਆ ਹਾੜੀ ਦੀਆਂ ਕਹਿੰਦਾ ਪੂਰੀਆਂ ਸਖਤ ਤਿਆਰੀਆਂ ਕਰ ਲਈਏ, ਬੈਰਿੰਗ ਬੂਰਿੰਗ ਸੈੱਟ ਕਰ ਲਈਏ, ਗਰੀਸਾਂ ਗਰੂਸਾਂ ਦੇ ਲਈਏ, ਫਿਰ ਖੜਨਾ ਨਹੀਂ ਪੈਂਦਾ। ਤੇ ਕੰਨ ਤੇ ਲੱਗੇ ਨਵੇਂ ਹੈੱਡਫੋਨ ਤੇ ਦਿਓ ਬਾਈ ਗੱਗੂ ਨੂੰ ਵਧਾਈਆਂ। ਬੋਟ ਦੇ ਆਈਟਮ ਕਿ ਅਸੀਂ ਈਅਰਫੋਨ ਲੈ ਜਾਂਦੇ, ਕਹਿੰਦਾ ਚੋਬਰ ਨੇ। ਆ ਜਾ ਫੋਕਸ ਆ ਗਿਆ। ਤੇ ਸੱਤ ਸੌ ਤੇ ਨੜਿਨਵੇਂ ਰੁਪਈਆਂ ਦੇ ਸੋਹਣੇ ਚੱਲਦੇ ਆ, ਪੂਰੀ ਘੈਂਟ ਗੱਲਬਾਤ ਆ।
ਬੜੀ ਘੈਂਟ, ਬੜੀ ਘੈਂਟ।
ਵਧਾਈਆਂ ਤੇ ਬੁਲਾ ਫਿਰ ਨਾਲੇ ਫਤਿਹ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ, video ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਚਾਚੇ ਵੱਲੋਂ ਤੇ ਮਾਸੀ ਵੱਲੋਂ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਹਾਂ, ਤੇ ਗੱਗੂ ਨੇ ਬੁਲਾਤੀ ਪਹਿਲਾਂ ਤੇ ਗੱਲ ਕਹਿਣੀ ਆ ਕੁਛ ਕਿ ਮੈਂ ਮੈਂ ਕਰ ਲਾਂ ਸਵਾਗਤ ਸਾਰਿਆਂ ਦਾ। ਸਵਾਗਤ ਆ ਬਾਈ ਸਾਰਿਆਂ ਦਾ ਨਵੇਂ ਬਲੌਗ 'ਚ। ਅੱਜ ਚੌਵੀ ਚੇਤ, ਛੇ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ, ਸ਼ਨੀਵਾਰ ਦਾ ਦਿਨ। ਆਓ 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 ਆਓ।
ਝੋਲਾ ਲਿਆ ਤੂੰ।
ਫਿੱਟ ਨਹੀਂ ਲੱਗੀ ਗੱਲ। ਤੇ ਸਮਾਂ ਸਾਢੇ ਨੌ ਵਜੇ ਦਾ ਹੋ ਚੁੱਕਿਆ। gym ਦੀ ਉਹ ਤੂੰ ਰਹਿ ਗਿਆ ਕਿ gym ਦੀ ਡਿਊਟੀ ਲਾ ਕੇ ਵਾਪਸ ਆ ਚੁੱਕਿਆ। ਆ ਜਾ ਤੂੰ, ਆ ਜਾ। ਠੀਕ ਯਾਰ, ਝੇੜ ਜੀ ਨਾ ਕਰਿਆ ਕਰ ਜ਼ਿਆਦਾ, ਚੰਗੀ ਤਰ੍ਹਾਂ ਮਿਲਾਇਆ ਕਰ। ਗੱਲ ਆ ਕੋਈ ਇਹ ਹੈਂ? ਉਹ ਡੱਬੂ ਤੇ ਸਰਦੂਲਗੜ੍ਹ ਜਾਣ ਲੱਗਿਆ ਸੀ ਚੋਬਰ, ਇੱਕ ਦੋ ਕੁ ਡਰਾਈ ਟੀ ਸ਼ਰਟਾਂ, ਡਰਾਈ ਫਿੱਟ ਟੀ ਸ਼ਰਟਾਂ ਲੈ ਕੇ ਆਉਣੀਆਂ ਸੀ। ਕੱਲ ਨੂੰ ਜਾਣਾ ਘੁਮੱਕੜ ਮਿਲਣੀ ਤੇ ਹੁਸ਼ਿਆਰਪੁਰ cocanet ਦੇ ਜੰਗਲਾਂ 'ਚ, ਜਿੱਥੇ ਕਿ ਲਗਭਗ ਪੌਣੇ ਇੱਕ ਦੋ ਸੌ ਘੁਮੱਕੜ ਘੁੰਮਣ ਫਿਰਨ ਵਾਲੇ ਬੰਦੇ ਇਕੱਠੇ ਹੋ ਰਹੇ ਆ ਤੇ ਉਹਨਾਂ ਦੇ ਨਵੇਂ ਪੁਰਾਣੇ ਤਜਰਬੇ ਲਵਾਂਗੇ, ਉਹਨਾਂ ਤੋਂ ਮਿਲਾਂਗੇ ਤੇ ਨਵੀਆਂ ਜਾਣ ਪਛਾਣਾਂ ਹੋਣਗੀਆਂ ਤੇ ਬਹੁਤ ਸਾਰੇ ਪੁਰਾਣੇ ਚਿਹਰੇ ਤੁਹਾਨੂੰ ਸਕਰੀਨ ਤੇ ਦੇਖਣ ਨੂੰ ਮਿਲਣਗੇ, ਜਿਹੜੇ ਤੁਸੀਂ ਅਕਸਰ ਹੀ ਸਕਰੀਨ ਤੇ ਦੇਖਦੇ ਰਹਿੰਦੇ ਹੋਗੇ, ਤੇ ਉਹਨਾਂ ਨਾਲ ਗੱਲਾਂ ਬਾਤਾਂ ਤੇ ਮੁਲਾਕਾਤਾਂ ਹੋਣਗੀਆਂ। ਤੇ ਗੱਗੂ ਨੇ ਇੱਧਰ ਤੂੜੀ ਵਾਲਾ ਬਰਾਂਡਾ ਐਨ ਜਮਾਂ ਫਿੱਟ ਟਿੱਚ ਕਰਕੇ ਰੱਖਿਆ ਪਿਆ। ਖੈਰ ਧੰਨਵਾਦ video ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਇੱਧਰ ਖੇਤ ਤੇ ਨਿਆਈਆਂ ਦਾ ਨਜ਼ਾਰਾ ਤੇ ਕਣਕਾਂ ਨੇ ਬਦਲਿਆ ਹੋਇਆ ਰੰਗ।
ਸੋ subscribe ਕਰ ਲਿਓ, ਨਵੇਂ ਆਏ ਹੋ ਫੇਸਬੁੱਕ ਤੇ ਦੇਖ ਰਿਹਾ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ, ਨਾਲ ਹੀ ਇੰਸਟਾਗ੍ਰਾਮ ਤੇ ਇਸੇ ਨਾਂ ਤੇ ਫੋਲੋ ਕਰ ਸਕਦੇ ਹੋ ਤੇ ਸਨੈਪਚੈਟ ਤੇ ਵੀ Gur Brar Vlogs। ਤੇ ਧੰਨਵਾਦ ਜਿਹੜੇ ਵੀਰ ਜੁੜੇ ਹੋਏ ਚੈਨਲ ਦੇ ਨਾਲ, ਸਪੋਰਟ ਕਰਦੇ ਹੈਗੇ। ਤੇ ਜੂਤੇ ਲਾਹੇ ਨਹੀਂ ਗਏ gym ਤੋਂ ਆ ਕੇ, ਕਿਉਂਕਿ ਹੁਣ ਬੱਸ ਚੜ੍ਹਨਾ, ਸ਼ਹਿਰ ਜਾਣਾ, ਇੱਕ ਦੋ ਟੀ-ਸ਼ਰਟਾਂ ਲੈ ਆਈਏ, ਪੁਰਾਣੀਆਂ ਘਸੋੜੀ ਫਿਰਦੇ ਨਹੀਂ ਕਿੱਦੇ ਦੀਆਂ। ਤੇ ਲੋਟਾ ਮਾਹੌਲ, ਕੀ ਕਹਿਣਾ ਚਾਹੇਗਾ ਗੱਗੂ ਹਾੜੀ ਬਾਰੇ?
ਹਾੜੀ ਦਸ ਦਿਨਾਂ ਤਾਈਂ ਆ ਰਹੀ ਹੈ ਬਸ।
ਬਸ ਵੱਢਣਾ ਜਦੋਂ ਆ ਗਈ।
ਠੀਕ ਹੈ, ਵੱਢ ਲਾਏਗਾ ਨਾ ਜਦੋਂ ਆ ਗਈ। ਤੇ ਚਾਚਾ ਬੈਠਾ ਕੋਲੇ ਹਦਾਇਤਾਂ ਦੇਣ ਨੂੰ। ਤੇ ਚਾਚਾ ਹੀ ਪਹਿਲਾਂ ਭਾਈ ਇਹੋ ਜਿਹੇ ਕੰਮ ਕਰ ਸਾਰੇ ਘਰੇ ਆਪ ਹੀ ਕਰ ਦਿੰਦਾ ਸੀ, ਕੋਈ ਬੈਰਿੰਗ ਖੋਲਣਾ ਜੜਨਾ, ਤੇ ਹੁਣ ਉਹੋ ਜਿਹੇ ਕੰਮ ਆਪਣਾ ਮਨਪ੍ਰੀਤ ਜ਼ਿੰਮੇਵਾਰੀ ਲੈ ਲੈਂਦਾ ਉਧਰੋਂ, ਤੇ ਗੱਗੂ ਵੀ ਪੂਰਾ ਹਿੱਕ ਡਾਉਂਦਾ ਹੈਗਾ ਇਹੋ ਜਿਹੇ ਕੰਮ ਨੂੰ। ਤੇ ਐ ਨਹੀਂ ਪਤਾ ਕਿਤੇ ਬਾਜਾ ਵਜਾ ਦੇ ਚਾਚਾ ਕਿ ਨਹੀਂ ਪਿਆਉਂਦਾ ਖੁੰਡਾ, ਫਿਰ ਤਿਆਰ ਆ ਚਾਚਾ ਕਹਿੰਦਾ। ਲੋਟਾ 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 ਆ ਗਿਆ। ਚੈੱਕ ਮੰਨ ਗਏ ਗੱਗੂ। ਹੋ ਰਿਹਾ ਸਵੇਰੇ ਸਵੇਰੇ ਚੋਬਰ ਮੁੜਕੋ ਮੁੜਕੀ।
ਅੱਛਾ,
ਚਾਕੀਆਂ ਗੱਗੂ ਇਧਰ ਬੜੇ ਹੋ। ਜਿੰਦਰਾ ਕਿੱਥੇ ਪਿਆ ਗੱਗੂ?
ਜਿੰਦਰਾ ਪੈਂਦਾ।
ਹੋਰ ਰੇਤਾ ਜਿਹਾ ਠੀਕ ਕਰਨਾ ਗਾ, ਉਹ ਉਹਦੀ ਇਕੱਠਾ ਜਿਹਾ ਕਰਨ ਦੇ ਆ।
ਸਾਡਾ ਵੀ ਕਰਾ ਜਾ ਖਿੱਚ ਕੇ ਅੰਦਰੋਂ ਕੋਠੀ ਚ ਪਿਆ
ਢੇਰੀ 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 ਕਿੱਥੇ ਕਰੂਗਾ ਇਹ? ਕੋਠੀ 'ਚ ਰੇਤਾ ਤਾਂ ਠੀਕ ਕਰਨਾ ਹੈ।
ਇਹ ਨਾਲ ਉਹ ਹੈ।
ਹਾਂ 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 ਹਾਂ, ਲਾ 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 ਲਾ। ਇਹਨੂੰ ਅਸੀਂ ਭਾਈ ਜਿੰਦਰਾ ਕਹਿੰਦੇ ਹੁੰਦੇ ਆ, ਤੇ ਤੁਸੀਂ ਵੀ ਦੱਸਿਓ ਇਹਨੂੰ ਕੀ ਕਹਿੰਦੇ ਹੁੰਦੇ ਆ। ਵੈਸੇ ਹਾਂ, ਜਿੰਦਰਾ ਉਹ ਹੁੰਦਾ ਵੱਡਾ ਟਰੈਕਟਰ ਮਗਰ ਪਾਉਣਾ ਜਿਹੜਾ ਵੱਟਾਂ ਵਾਲਾ, ਤੇ ਉਹਦੇ ਉਹ ਸਾਡੇ ਲੋਕ ਜਿੰਦਰੀ ਵੀ ਕਹਿੰਦੇ ਆ ਤੇ ਜਿੰਦਰਾ ਵੀ ਕਹਿੰਦੇ ਆ, ਤੇ ਕੰਮ ਥੋੜਾ ਜਿਹਾ ਕਈ ਵਾਰ ਕਹਿੰਦੇ ਉਲਟਾ। ਤੇ ਆਪਣਾ ਇੱਧਰ ਪਿਆ ਨੀਚੇ ਕਹਾ, ਬਹੁਤੇ ਵੀਰ ਇਹਦੀ ਵੀ ਅਸੀਂ ਕੋਈ ਸ਼ਿਕਾਇਤ ਕਰਦੇ ਹੁੰਦੇ ਆ ਕਿ ਬਈ ਇਹ ਕਹੀ ਹੁੰਦੀ ਹੈਗੀ।
ਟਾਇਰ ਬੋਰੀ ਦਾ।
ਚੈੱਕ ਕਰਤਾ ਟਰੈਕਟਰ ਲੰਗੜਾ ਗੱਗੂ ਨੇ।
ਬੋਸਟਾ ਪਏ ਨੇ ਨਾ ਵਧੀਆ।
ਅੱਛਾ
ਗਾਂ ਨੂੰ ਪਾਵਾਂ ਪਿੱਤਲ ਦੇ ਦੇ ਚੱਖਣ ਦੂਰ ਨਾ ਪੈ ਕਰੇ।
ਠੀਕ ਹੈ, ਠੀਕ ਆ ਵੀ। ਗੱਗੂ ਦੀ ਰਿਪੋਰਟ ਦੱਸਿਓ ਬਈ ਕਿਵੇਂ ਹੈਗੀ।
ਐ ਡੰਗ ਲਾਊਗਾ ਹੈ।
ਲੋਟ ਆ। ਬੱਸ ਚੜਨਾ ਹੁਣ ਮੈਂ, ਬੱਸ ਆਉਣ ਵਾਲੀ ਹੈ ਫਿਰ ਅਗਲੀ ਬੱਸ
ਇੱਧਰ
ਤੈਂ ਕਿੱਥੇ ਜਾਣਾ?
ਵਾਸਤੇ
ਤੈਂ
ਦੇਖ ਪੈਰ ਦਾ ਦੇਖ
ਪੰਦਰਾਂ ਵੀਹ ਮਿੰਟ
ਕਿੱਥੇ ਜਾਣਾ?
ਤੂੰ।
ਖੜ ਦੂੰ। ਮੈਂ ਤਾਂ ਸਰਦੂਲਗੜ੍ਹ ਜਾਣਾ, ਕਿੱਥੇ ਉੱਥੇ ਤਾਂ ਕੱਲ ਨੂੰ ਜਾਣਾਗਾ।
ਕਿਵੇਂ ਕੀ ਕਰਨਾ? ਓਏ।
ਰੇਸ ਤੇ ਪੈਰ ਐਂ ਤਾਂ ਰਿਹਾ, ਬੱਸ ਆਉਂਦੀ ਆ। ਤੇ ਇਧਰ ਚੋਪਰ ਪਿੰਡਾਂ ਵਾਲੇ ਕਹਿੰਦੇ ਹਾੜੀ ਹਾੜੀ ਕਰਦੇ ਫਿਰਦੇ ਆ, ਹਾੜੀ ਹਾੜੀ ਕਰਦੇ ਫਿਰਦੇ ਆ। ਤੇ ਤੂੜੀ ਦੀਆਂ ਤਿਆਰੀਆਂ ਖੱਟੀਆਂ ਭਰੀਆਂ ਪਈਆਂ ਵੈਸੇ ਪਹਿਲਾਂ ਵਾਲੀਆਂ। ਹਾਂਜੀ ਲੰਘ ਜਾ ਭਾਈ, ਲੰਘ ਜਾ। ਲੱਤ ਲੈ ਬਰਸੀਨਾਂ ਦੀਆਂ ਰੇੜੀਆਂ ਭਾਈ ਜੱਗੇ ਹੋਰੇ। ਇੱਕ ਕੰਮ ਚੱਲੇ ਸੀ, ਇੱਕ ਚਾਚੇ ਨੇ ਹੋਰ ਫੜਾਤਾ ਆ ਫੋਨ, ਸਿਮ ਚੱਕਣੋਂ ਹਟ ਗਿਆ। ਵਧੀਆ ਵੀਰ ਜੀ, ਤੇ ਇਹ ਵੀ ਲੋਟ ਕਰਾ ਕੇ ਲਿਆਵਾਂਗੇ। ਆ ਜਾ ਭਾਈ ਆ ਜਾ, ਸਰਦੂਲਗੜ੍ਹ ਜੀ ਸਰਦੂਲਗੜ੍ਹ।
ਚੜਾ ਲਈ ਬਾਈ ਉਹ। ਚਲੋ ਜੀ। ਕੀ ਹਾਲ ਆ ਬਾਈ? ਵਧੀਆ ਜੀ ਵਧੀਆ, ਚੜ੍ਹਦੀ ਕਲਾ। ਕੀ ਹਾਲ ਆ ਭਾਈ? ਹਾਂ, ਡਰਾਈ ਫਿਟ ਟੀ ਸ਼ਰਟਾਂ ਦਿਖਾਇਓ ਯਾਰ।
ਹਾਂ, ਦੋ ਮਿੰਟ ਪਹਿਲਾਂ।
ਚਲੋ ਜੀ, ਚਲੋ ਜੀ। ਹੈਂ
ਪਹਿਲਾਂ ਲੋਈ ਧਰਨੀ।
ਲੋਈ ਨਹੀਂ, ਪਹਿਲਾਂ ਚੱਪਲਾਂ ਪਾ ਦਈਏ ਪੁੱਤਰ ਇਹਦੇ ਚ।
ਆ ਲੋਰ ਲੈ ਮਾਮਾ ਕੱਲ।
ਹੈਂ ਕਿਹੜੀ? ਨਾ, ਇਹਦਾ ਪਹਿਲਾਂ ਦੀ ਆ ਲੋਰ।
ਚਾਚਾ, ਮੈਂ ਵੀ ਜਾਣਾ।
ਤੂੰ ਹੀ ਜਾਣਾ? ਕਿੱਥੇ ਜਾਣਾ? ਉੱਥੇ ਪੁੱਤਰ ਬੋਲੇ ਹੋਣਗੇ ਉਹ, ਦੋ ਸੌ ਬੰਦਾ ਇਕੱਠਾ ਹੋ ਜੂ ਉੱਥੇ, ਫਿਰ ਆਖੀਂ ਮੈਨੂੰ ਸੰਗ ਲੱਗਦੀ ਆ। ਹੈਂ
ਨਾ, ਸੰਗ ਸੰਗ ਨਹੀਂ ਲੱਗਣੀ ਮੈਨੂੰ।
ਲੈ ਹੁਣ ਧਰ ਲਾ ਲੋਈ, ਚੰਗਾ ਤੇਰੀ ਬੋਣੀ ਕਰਾ ਦਿੰਨੇ। ਅੱਛੀ ਪੁੱਤਰੀ,
ਮੈਂ ਵੀ ਜਾਣ ਦਾ ਜੀ ਕਰੀ ਜਾਂਦਾ।
ਇੱਧਰ ਨੂੰ ਨਾਲ ਥੱਲੇ ਨਾਲ ਲਾ ਕੇ ਉਤਰਿਆ ਨਹੀਂ, ਫਿਰ ਸਪੇਸ ਬਚੂਗੀ। ਨਾ ਨਾ, ਬਸ ਛੱਡ ਦੋ। Very good.
ਮੈਨੂੰ ਵੀ, ਮੇਰਾ ਵੀ ਜਾਣ ਦਾ ਜੀ ਕਰੀ ਜਾਂਦਾ।
ਅੱਛਾ, ਪਰਸ ਨਹੀਂ ਰੱਖਣਾ? ਪਰਸ ਜੇਬ ਚ ਪਾਵਾਂਗੇ।
ਆਹ।
ਇਹ ਵੀ ਬਾਅਦ ਚ ਰੱਖਾਂਗੇ ਸਾਰਾ ਕੁਝ। ਹੁਣ ਤੂੰ ਦੱਸ ਕੀ ਰੱਖੀਏ?
Power bank.
ਨਾ, ਇਹ ਵੀ ਬਾਅਦ ਚ ਰੱਖਾਂਗੇ।
ਇਹ।
ਨਹੀਂ, ਪਹਿਲਾਂ ਉਹ ਚੀਜ਼ ਪਾਵਾਂਗੇ। ਹੁਣ ਥੱਲੇ ਜਿਹੜੀ ਸਭ ਤੋਂ ਵੀ ਬਾਅਦ ਚ ਕੰਮ ਆਊਗੀ, ਮਤਲਬ ਪਰਸੋਂ ਪਾਉਣਾ ਜਿਹੜਾ ਕੱਪੜਾ ਹੈ ਨਾ। ਚੱਲ ਮੈਂ ਦੱਸਦਾ, ਕੋਈ ਨਾ, ਕਰਦੇ ਆ ਪੈਕ।
ਆਹ।
ਚਲੋ ਦੇਖ ਕੇ ਫੇਰ ਲਿਫਾਫੇ ਚੋਂ ਕੱਢੀ ਝੋਲੀ ਚ।
ਚਾਚਾ, ਮੈਂ ਵੀ ਜਾਣਾ।
ਚੱਕ ਨੀ ਮਾਂ, ਹੋ ਗਈ ਤਿਆਰੀ। ਤੇ ਟੈਂਟ ਬਾਈ ਆਪਣਾ ਇਹਦੇ ਵਿੱਚ ਹੀ ਪੈਕ ਕਰ ਲਿਆ, ਕਰ ਸਮਾਨ ਘੱਟ ਸੀਗਾ ਬੈਗ 'ਚ, ਤਾਂ ਫਿਰ ਉਹ ਡੋਕਲ ਜਿਹਾ ਕੰਮ ਹੋ ਜਾਂਦਾ ਨਹੀਂ ਟੈਂਟ ਤੇ ਬਾਹਰ ਫੀਤੇ 'ਚ, ਤਾਂ ਨਹੀਂ ਲਮਕਾਇਆ। ਤੇ ਕੇਚੂਗਾ ਨਵੇਂ ਬੂਟਾਂ ਦਾ ਚਾਅ ਚੜਿਆ ਹੋਇਆ ਮੈਂ ਮੈਨੂੰ ਤਾਂ।
ਪਾ ਲਓ ਬੜੀ ਪਾ ਕੇ ਪਾਈ ਦੀ ਮੰਜੇ ਤੇ। ਮੇਜਿਆ ਕਰੋ ਨਗਦੇ ਟੱਪਦੇ ਕਦੇ।
ਮੈਂ ਤਾਂ ਬਹੁਤ ਲੰਘਦਾ ਜੀ।
ਹਾਂ।
ਤੇ ਬਾਈ ਦਾ ਨਾਂ ਬਾਈ ਆਸ਼ੂ, ਹਾਂ, ਬਠਿੰਡੇ ਤੋਂ ਨੇ ਤੇ ਰਹਿੰਦੇ ਫਰੀਦਾਬਾਦ।
ਆਜੂ।
ਆਜੋ ਸਹਿਜ, ਮੁੜ ਗਏ।
ਹੈਲੋ ਬਾਈ।
ਹਾਂ, ਬਾਈ ਵੱਲੋਂ ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਮੈਂ ਜਿਵੇਂ ਪਹਿਲਾਂ ਤੁਸੀਂ ਦੇਖਿਆ, ਆਪਾਂ ਬੈਗ ਆ ਪੈਕ ਕਰੀ ਜਾਂਦਾ ਸੀਗਾ ਆਪਦਾ, ਤੇ ਕੱਲ ਨੂੰ ਆਪਾਂ ਜਾ ਰਹੇ ਹਾਂਗੇ ਘੁਮੱਕੜ ਮਿਲਣੀ ਤੇ, ਪੰਜਵੀਂ ਘੁਮੱਕੜ ਮਿਲਣੀ ਹੈ। ਇੱਥੇ ਸਾਰੇ ਘੁਮੱਕੜ ਇਕੱਠੇ ਹੋਣਗੇ ਘੁੰਮਣ ਫਿਰਨ ਵਾਲੇ ਮਿੱਤਰ, ਤੇ ਇਹ ਬਾਈ ਵੀ ਆਪਣੇ ਨਾਲ ਜਾ ਰਹੇ ਆ ਤੇ ਆਪਣੇ ਚੈਨਲ ਨਾਲ ਜੁੜੇ ਹੋਏ ਆ। ਤੇ ਉਹ ਬਸ ਵਧੀਆ, ਜਿਵੇਂ ਆਪਣੇ ਏਰੀਏ ਦਾ ਹੋਣ ਕਰਕੇ ਮਿੱਤਰਤਾਈ ਥੋੜ੍ਹੀ ਹੋਰ ਵਧੀਆ ਹੋ ਜਾਂਦੀ ਆ। ਪਹਿਲਾਂ ਵੀ ਆਉਂਦੇ ਜਾਂਦੇ, ਜਦੋਂ ਵੀ ਇਹਨਾਂ ਨੇ ਲੰਘਣਾ ਸੀ, ਇੱਥੋਂ ਮਿਲ ਕੇ ਜਾਂਦੇ ਹੁੰਦੇ ਸੀਗੇ। ਤੇ ਫਿਰ ਅੱਜ ਪ੍ਰੋਗਰਾਮ ਬਣ ਗਿਆ ਇਹਨਾਂ ਦਾ ਵੀ, ਅਚਾਨਕ ਉਧਰੋਂ ਕੋਈ ਸੀਟ ਵਿਹਲੀ ਹੋਈ ਸੀ ਤੇ ਇਹਨਾਂ ਨੂੰ ਮੌਕੇ ਤੇ ਮਿਲ ਗਈ ਸੀਟ, ਤੇ ਐਂ ਕਰਕੇ ਪ੍ਰੋਗਰਾਮ ਬਣ ਗਿਆ। ਤੇ ਤੜਕੇ ਬਾਈ ਨਾਲ ਆਪਾਂ ਜਾ ਰਹੇ ਆਂਗੇ ਤੇ ਥਾਰ ਗੱਡੀ ਤੇ ਇਹੀ ਲੈ ਕੇ ਜਾਓਗੇ, ਬਦਲ ਕੇ ਲੈ ਕੇ ਜਾਓਗੇ?
ਇਹੀ ਲੈ ਕੇ ਜਾਊਂਗਾ ਜੀ।
ਤੇ ਆਪਾਂ ਫਿਲਹਾਲ ਤਾਂ ਇੱਥੇ ਆ, ਆਪਾਂ ਸਵੇਰੇ ਬਾਈ ਤੁਹਾਡੇ ਕੋਲੇ ਸੱਤ ਵਜੇ ਪਹੁੰਚਦੇ ਆ ਤੇ ਉੱਥੋਂ ਆਪਾਂ ਫਿਰ ਸੱਤ ਵਜੇ ਫਿਰ ਮੈਂ ਨਿਕਲ ਜੂ।
ਸੱਤ, ਹਾਂਜੀ ਹਾਂਜੀ।
ਸੱਤ ਵਜੇ ਨੂੰ ਤੁਸੀਂ ਉੱਥੇ ਬੱਸ ਸਟੈਂਡ ਲਵੇ ਹਾਜ਼ਰ ਹੋ ਜਾਓ, ਠੀਕ ਹੈ?
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਤੇ ਅਗਲੀ ਗੱਲਬਾਤ ਆਪਾਂ ਕਰਦੇ ਹਾਂ। ਤੇ ਬਾਈ ਨੂੰ ਕਿਰਾਂ ਤੋਰਦੀ ਹੈ, ਗੱਲਾਂ ਬਾਤਾਂ ਕਰੀ ਜਾਂਦੇ ਸੀ, ਕਾਫੀ ਟਾਈਮ ਹੋ ਗਿਆ। ਸਹਿਜ ਜਾਣਾ ਹੈ? ਝੂਟਾ ਲੈ ਆਏਂਗੇ। ਠੀਕ ਆ ਬਾਈ। ਜਾਣਾ ਸਹਿਜ ਹੈ?
ਜਾਣਾ ਜਿੱਥੇ ਆਤੇ ਸੀ ਭਮੱਕੜ jungle,
ਭਮੱਕੜ jungle, ਘੁਮੱਕੜਾ ਘੁੰਮਣ ਫਿਰਨ ਵਾਲੇ।
ਭਮੱਕੜ jungle ਜਾਣਾ,
ਠੀਕ ਹੈ ਵੀਰ,
ਭਮੱਕੜ jungle ਜਾਣਾ, ਭਮੱਕੜ jungle.
ਆ ਜਾ ਘਰੇ ਚੱਲਦੇ ਆਂ ਫਿਰ, ਦੇਖਦੇ ਆਂ, ਤਿਆਰੀ ਕਰਦੇ ਆਂ। ਤੇ ਅੱਜ ਸਿਹਤ ਥੋੜੀ ਜਿਹੀ ਆਪਣੀ ਨਾ ਠੰਡੀ ਜਿਹੀ ਲੱਗੀ, ਮਤਲਬ ਸੁਸਤੀ ਵਾਲਾ ਮਾਹੌਲ ਸੀਗਾ। ਮੈਂ ਸਰਦੂਲਗੜ੍ਹੋਂ ਆ ਕੇ ਥੋੜੇ ਆਰਾਮ ਵੀ ਕਰਿਆ, ਕੰਮ ਵੀ ਕਰਿਆ, ਤੇ ਹੁਣ ਆਪਦੀ ਬੈਗ ਦੀ ਤਿਆਰੀ ਕਰੀ ਵਿੱਚ ਦੀ ਮੈਂ gym ਵੀ ਚਲਾ ਗਿਆ ਸੀਗਾ। ਫਿਰ ਇਹ ਬਾਈ ਆ ਗਿਆ।
ਚਾਚਾ, ਤੁਸੀਂ ਇੱਕ ਕੁਰਕਰਿਆਂ ਦਾ ਪੈਕਟ ਲੈ।
ਹਾਂਜੀ, ਕਾਹਦੇ ਵਾਸਤੇ?
ਨਹੀਂ।
ਉਹ ਨਹੀਂ ਖਾਂਦੇ ਹੁੰਦੇ, ਉਹ ਤਾਂ ਰਬੜ ਗਰਮ ਕਰਕੇ ਫਲਾਈ ਹੋਈ ਹੁੰਦੀ ਕਿ ਪੇਟ ਖਰਾਬ ਹੋ ਜਾਂਤੇ ਹੈ।
ਕੀ ਕੀ
ਰਬੜ ਹੁੰਦੀ ਹੈ ਉਹ ਤਾਂ, ਕੁਰਕੁਰੇ ਹੁੰਦੇ ਜਿਹੜੇ ਖਾਂਦੇ ਨਹੀਂ ਹੁੰਦੇ ਉਹਨਾਂ ਨੂੰ।
ਕਿਆ?
ਰਬੜ ਨਹੀਂ ਮੱਚ ਕੇ ਐ ਫੁੱਲ ਨਹੀਂ ਹੁੰਦੀ, ਖਾਣ ਵਾਲੀ ਨਹੀਂ ਹੁੰਦੀ ਉਹ। ਅੱਛੇ ਡਾਕਟਰ ਨੇ ਕੀ ਕਿਹਾ ਸੀ,
ਹਾਂ,
ਯਾਦ ਆ ਗਿਆ ਨਾ?
ਨਾ।
ਤਾਜ ਉਰੇ ਆਓ ਬੇਟੇ, ਭੱਜ ਕੇ। ਅੱਛਾ ਬਲੌਗ, ਪਿਆਰਾ ਬਲੌਗ ਤਾਜ ਤਾਂ ਭਾਈ ਅੱਜ ਆਪਣਾ ਬਲੌਗ ਚ ਆਇਆ ਹੀ ਨਹੀਂਗਾ। ਦੇਖੀ ਇੱਧਰ ਆ, ਦੇਖੀ ਆ, ਕਹਿੰਦੇ ਨਾ ਤਾਜ ਨਹੀਂ ਬਲੌਗ ਚ ਆਇਆ ਮੈਨੂੰ ਕਹਿੰਦੇ। ਮੈਂ ਕਿਹਾ ਇਹ ਗਾਣਾ ਵੀ ਸੁਣਾ ਜਾਂਦਾ ਹੁੰਦਾ। ਸਤਿ ਸ੍ਰੀ ਅਕਾਲ ਬੁਲਾ ਕੇ, ਸਤਿ ਸ੍ਰੀ ਅਕਾਲ ਬੁਲਾਈ। ਹੈਂ, ਗਾਣਾ ਸੁਣਾ ਦੇ ਹੁਣ ਮੂਸੇ ਵਾਲਾ। ਨਾ ਭਾਈ ਮੋਸ਼ਨ ਨਹੀਂ ਹੈਗਾ। ਤੇ ਅੱਜ ਮੰਮੀ ਆਪਾਂ ਵੀ ਕਰ ਦਈਏ ਸਤਿ ਸ੍ਰੀ ਅਕਾਲ। ਤੇ ਅੱਜ ਬਲੌਗ ਬਾਈ ਬਹੁਤ ਘੱਟ ਬਣਿਆਗਾ, ਜਿਵੇਂ ਪਹਿਲਾਂ ਦੱਸ ਕੇ ਹਟਿਆ, ਸਿਹਤ ਥੋੜੀ ਜਿਹੀ ਠੰਡੀ ਠੰਡੀ ਜਿਹੀ ਲੱਗੀ ਗਈ ਅੱਜ, ਤੇ ਕੁਝ ਥੋੜਾ ਜਿਹਾ ਆਰਾਮ ਫਰਮਾ ਲਿਆ ਸੀਗਾ।
ਨਾ ਹੱਥ ਨਾ ਲਾਈ ਫਿਰ, ਇਹਨੇ ਬੱਚਾ ਨੀ ਦੇਣਾ। ਫੇਰ ਨੀ ਬੱਚਾ ਦਿੰਦੀ।
ਨਹੀਂ ਪੁੱਤਰ, ਇਹ ਤਾਂ ਆਲ ਨਾ ਤੜਕੇ ਦੇਖ ਲਈ ਇੱਥੇ ਖੇਡੂ।
ਇਹ ਤਾਂ ਬੱਚਾ ਨੀ ਦੇਣਾ ਫਿਰ।
ਹੁਣ ਸੁੱਤੀ ਪਈ ਮੰਮੀ, ਉਹ ਪਈ ਹੋਊ ਚਿੜੀ ਪਈ ਹੋਊ, ਉੱਠ ਖੜੂਗੀ।
ਲੈ, ਆਏ ਹਾਏ, ਉਹ ਜੇ ਤਾਂ ਛੋਟੀ ਆ, ਮੈਂ ਮੈਂ ਛੋਟੀ ਆ।
ਨਾ ਨਾ ਥੱਲੇ
ਲੈ ਆ ਯਾਰ।
ਅੱਛਾ, ਉੱਡੀ ਫਿਰਦੀ ਅਗਲੇ।
ਹੋਰ ਹੈ ਟੱਪ ਕਰੀ ਜਾਂਦੀ ਆ।
ਤੇ ਅੱਜ ਦੇ ਵਲੌਗ ਦੀ ਇੱਥੇ ਹੀ ਸਮਾਪਤੀ ਹੈ ਤੇ ਹੋ ਸਕਦਾ ਆਪਣਾ ਬਈ ਸੱਤ ਤਰੀਕ ਵਾਲਾ ਵਲੌਗ ਆ ਅੱਠ ਤਰੀਕ ਨੂੰ ਸ਼ਾਮ ਤੱਕ ਆਵੇ ਜਾਂ ਇੱਕ ਦਿਨ ਲੇਟ ਵੀ ਹੋ ਸਕਦਾ, ਕਿਉਂਕਿ ਉੱਥੇ ਨੈਟਵਰਕ ਤੋਂ ਬਾਹਰ ਹੋਵਾਂਗੇ ਤੇ ਤਾਂ ਤੁਹਾਨੂੰ ਥੋੜੀ ਜਿਹੀ ਵੇਟ ਵੀ ਕਰਨੀ ਪੈ ਸਕਦੀ ਆ।
ਅੱਛਾ।
ਤੇ ਬਾਕੀ ਮਾਤਾ ਵੱਲੋਂ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ। ਤੁਹਾਨੂੰ ਸਾਰਿਆਂ ਨੂੰ ਜੁੜੇ ਰਹੋ ਚੈਨਲ ਦੇ ਨਾਲ, like share ਕਮੈਂਟ ਪਹਿਲੀਆਂ ਚ ਕਰ ਦਿਆ ਕਰੋ।
ਕਰ ਦਿਆ ਕਰੋ।
ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਕਰ ਦਿਓ। ਧੰਨਵਾਦ, ਦੋ ਵਾਰੀ ਸਤਿ ਸ੍ਰੀ ਅਕਾਲ ਸਰ।
ਠੀਕ ਹੈ ਜੀ, ਤੇ ਲੱਗਦੇ ਹੋ ਮਾਈ ਪ੍ਰਸ਼ਾਦੇ?
ਬਾਏ। ਹਾਂ, ਬਸ ਲੱਗਦੀ ਆ।
ਬਸ ਮੈਂ ਪ੍ਰਸ਼ਾਦਾ ਖਾ ਕੇ ਜਾਣਾ ਵਾਪਸ ਉੱਥੇ gym 'ਚ।
ਵਗ ਗਿਆ ਮੁੰਡਾ।
ਹਾਂ, ਉਹ ਤਾਂ ਗਿਆ ਬਾਈ। ਤੇ ਬਾਕੀ ਇੰਨਾ ਕੁ ਸੀ ਆਪਣਾ ਅੱਜ ਦਾ ਪ੍ਰੋਗਰਾਮ, like ਲਾਜ਼ਮੀ ਕਰ ਦਿਓ ਤੇ ਬਾਕੀ ਉੱਥੇ ਦਿਖਾਉਂਦੇ ਆ ਤੇ ਘੁੰਮਣ ਫਿਰਨ ਵਾਲੇ ਮਿੱਤਰਾਂ ਦਾ ਮਾਹੌਲ ਚੱਲ ਕਹੇ ਜਾਂਦਾ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੇ ਜੁੜੇ ਰਹੋ ਚੈਨਲ ਦੇ ਨਾਲ, ਪੇਜ ਦੇ ਨਾਲ। ਮਿਲਦੇ ਆ ਜਲਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।